ਮੈਂ ਨਵਾਂ-ਨਵਾਂ ਜਵਾਨ ਹੋਇਆ ਸੀ, ਮਤਲਬ ਮੈਂ ਦਸਵੀਂ ਕਲਾਸ ਵਿੱਚੋਂ ਗਿਆਰ੍ਹਵੀਂ ਕਲਾਸ ਵਿੱਚ ਹੋ ਗਿਆ ਸੀ। ਮੈਂ ਆਪਣੇ ਆਪ ਨੂੰ ਬੜਾ ਜਵਾਨ ਸਮਝਣ ਲੱਗ ਪਿਆ ਸੀ। ਘਰਦਿਆਂ ਨੂੰ ਵੀ ਲੱਗਦਾ ਸੀ ਕਿ ਹੁਣ ਮੈਂ ਵੱਡੀ ਕਲਾਸ ਵਿੱਚ ਹੋ ਗਿਆ। ਘਰਦਿਆਂ ਨੇ ਮੈਨੂੰ ਜ਼ੋਰ ਪਾ ਕੇ ਕਮਰਸ ਰਖਾ ਦਿੱਤੀ, ਪਰ ਮੈਂ ਕਾਮਰਸ ਵਿੱਚ ਜ਼ਿਆਦਾ ਇੰਟਰਸਟ ਨਹੀਂ ਰੱਖਦਾ ਸੀ। ਘਰਦੇ ਕਹਿੰਦੇ ਸੀ ਕਿ ਅੱਗੇ ਜਾ ਕੇ ਆਇਲਸ ਕਰ ਲਵੀਂ ਤੇ ਚੰਗੇ ਬੈਂਡ ਆ ਜਾਣਗੇ ਤਾਂ ਤੈਨੂੰ ਬਾਹਰ ਭੇਜ ਦੇਵਾਂਗੇ। ਮੇਰਾ ਘਰਦਿਆਂ 'ਤੇ ਜ਼ੋਰ ਨਾ ਚੱਲਿਆ, ਉਹਨਾਂ ਨੇ ਮੈਨੂੰ ਕਮਰਸ ਰਖਾ ਕੇ ਹੀ ਸਾਹ ਲਿਆ। ਮੇਰੀ ਭੈਣ ਸੀ ਜੋ ਬੜੀ ਪੜ੍ਹਾਕੂ ਸੀ, ਉਹ ਨਰਸਿੰਗ ਦਾ ਕੋਰਸ ਕਰਦੀ ਸੀ। ਉਹ ਵੀ ਬੜੀਆਂ ਚੁੱਕਾਂ ਚੁੱਕਦੀ ਰਹਿੰਦੀ ਸੀ ਕਿ ਇਹਨੂੰ ਵੀ ਕਮਰਸ ਰਖਾਓ ਤਾਂ ਕਿ ਅੱਗੇ ਜਾ ਕੇ ਇਹਦਾ ਚੰਗਾ ਫਿਊਚਰ ਹੋਵੇ। ਡੈਡੀ ਵੀ ਪੜ੍ਹੇ ਲਿਖੇ ਸੀ ਤੇ ਮੰਮੀ ਵੀ ਪੜ੍ਹੀ ਲਿਖੀ ਸੀ, ਜਿਸ ਕਰਕੇ ਉਹਨਾਂ ਨੇ ਮੈਨੂੰ ਇਹ ਸਬਜੈਕਟ ਰਖਾ ਦਿੱਤਾ। ਤੇ ਹੁਣ ਰੌਲਾ ਇਹ ਸੀ ਕਿ ਮੈਨੂੰ ਟਿਊਸ਼ਨ ਵਾਲਾ ਕੋਈ ਚੰਗਾ ਮਿਲਦਾ ਹੀ ਨਹੀਂ ਸੀ। ਡੈਡੀ ਚਾਹੁੰਦੇ ਸੀ ਕਿ ਪਿੰਡ ਵਿੱਚ ਹੀ ਕੋਈ ਕਮਰਸ ਪੜ੍ਹਾ ਦੇਵੇ, ਪਰ ਪਿੰਡ ਵਿੱਚ ਕੋਈ ਕਮਰਸ ਪੜ੍ਹਾਉਣ ਵਾਲਾ ਹੈ ਹੀ ਨਹੀਂ ਸੀ, ਕਿਉਂਕਿ ਪਿੰਡਾਂ ਵਿੱਚ ਟੀਚਰ ਸ਼ਹਿਰਾਂ ਵਿੱਚ ਚਲੇ ਗਏ ਆ ਤੇ ਸ਼ਹਿਰਾਂ ਵਿੱਚ ਜਾ ਕੇ ਹੀ ਉਹ ਟਿਊਸ਼ਨ ਲਗਾਉਂਦੇ ਆ, ਕਿਉਂਕਿ ਪਿੰਡਾਂ ਵਿੱਚ ਲੋਕ ਬੜੇ ਘੱਟ ਇਹੋ ਜਿਹੇ ਸਬਜੈਕਟ ਰੱਖਦੇ ਆ ਤੇ ਜੋ ਰੱਖਦੇ ਆ ਉਹ ਸ਼ਹਿਰ ਜਾ ਕੇ ਹੀ ਆਪਣੀ ਟਿਊਸ਼ਨ ਰੱਖਦੇ ਆ। ਡੈਡੀ ਨੇ ਬੜੀ ਕੋਸ਼ਿਸ਼ ਕੀਤੀ ਕਿ ਕੋਈ ਸਰ ਮੈਨੂੰ ਪਿੰਡ ਵਿੱਚ ਆ ਕੇ ਪੜ੍ਹਾਈ ਕਰਵਾ ਦੇਵੇ, ਪਰ ਨਹੀਂ, ਕੋਈ ਵੀ ਨਹੀਂ ਮਿਲਦਾ ਸੀ। ਹੁਣ ਜਿੱਥੇ ਨਵੇਂ ਸਕੂਲ ਵਿੱਚ ਮੈਂ ਲੱਗਣਾ ਸੀ, ਉੱਥੇ ਵੀ ਕਾਮਰਸ ਦੇ ਟੀਚਰ ਹੈਗੇ ਸੀ। ਮੈਂ ਡੈਡੀ ਨੂੰ ਕਿਹਾ ਕਿ ਉਹਨਾਂ ਕੋਲ ਹੀ ਮੈਂ ਉੱਥੇ ਟਿਊਸ਼ਨ ਲਗਾ ਆਇਆ ਕਰੂੰਗਾ। ਮੈਨੂੰ ਤਾਂ ਟਿਊਸ਼ਨ ਲਗਾਉਣ 'ਚ ਕੋਈ ਜ਼ਿਆਦਾ ਹੈ ਹੀ ਨਹੀਂ ਸੀ, ਪਰ ਘਰ ਦੇ ਕਹਿੰਦੇ ਸੀ ਕਿ ਟਿਊਸ਼ਨ ਤੋਂ ਬਿਨਾਂ ਤਾਂ ਤੇਰੇ ਕੋਲੋਂ ਪੜ੍ਹਿਆ ਨਹੀਂ ਜਾਣਾ, ਇਸ ਕਰਕੇ ਟਿਊਸ਼ਨ ਰੱਖਣਾ ਲਾਜ਼ਮੀ ਆ। ਘਰਦਿਆਂ ਨੇ ਇੱਕ ਸਰ ਨਾਲ ਗੱਲ ਕੀਤੀ। ਉਹਨੇ ਦੱਸਿਆ ਕਿ ਟਿਊਸ਼ਨ ਤਾਂ ਮੈਂ ਲਗਾਉਂਦਾ ਸੀ, ਪਰ ਹੁਣ ਸਾਡੇ ਘਰੇ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਆ, ਜਿਸ ਕਰਕੇ ਮੈਂ ਟਿਊਸ਼ਨ ਪੜ੍ਹਾਉਣਾ ਬੰਦ ਕਰ ਦਿੱਤਾ। ਪਰ ਉਹਨੇ ਸਾਨੂੰ ਇੱਕ ਮੈਡਮ ਦਾ ਨੰਬਰ ਦਿੱਤਾ। ਉਹਨੇ ਦੱਸਿਆ ਕਿ ਇਹ ਮੈਡਮ ਬੜੇ ਟਾਈਮ ਤੋਂ ਟਿਊਸ਼ਨ ਪੜ੍ਹਾਉਂਦੀ ਆ ਤੇ ਇਹ ਕਮਰਸ ਦੀ ਬੜੀ ਵਧੀਆ ਟੀਚਰ ਆ। ਇਹ ਜਦੋਂ ਪੜ੍ਹਦੀ ਸੀ ਉਦੋਂ ਵੀ ਟਿਊਸ਼ਨ ਪੜ੍ਹਾਉਂਦੀ ਸੀ। ਇਹਨੂੰ ਪੜ੍ਹ ਕੇ ਹਟੇ ਹੋਏ ਥੋੜ੍ਹਾ ਟਾਈਮ ਹੀ ਹੋਇਆ ਆ, ਤੁਸੀਂ ਇਹਦੇ ਕੋਲ ਆਪਣੇ ਬੱਚੇ ਨੂੰ ਟਿਊਸ਼ਨ ਪੜ੍ਹਾ ਦਿਓ। ਇਹ ਸਾਡੇ ਰਿਸ਼ਤੇਦਾਰੀ ਵਿੱਚੋਂ ਹੀ ਕੁੜੀ ਆ। ਮੈਂ ਸੋਚਿਆ ਕਿ ਚੱਲ ਵਧੀਆ, ਮੈਡਮ ਨੂੰ ਮੈਂ ਕੀ ਸਮਝਦਾ, ਸਰ ਹੁੰਦਾ ਤਾਂ ਮੈਨੂੰ ਡਰ ਲੱਗਣਾ ਸੀ, ਇਸ ਕਰਕੇ ਮੈਂ ਖੁਸ਼ ਹੋ ਗਿਆ। ਮੈਂ ਆਪਣੇ ਦੋਸਤਾਂ ਨਾਲ ਵੀ ਇਹ ਗੱਲ ਕੀਤੀ, ਕਿਉਂਕਿ ਮੇਰੇ ਦੋਸਤ ਵੀ ਮੇਰੇ ਨਾਲ ਹੀ ਟਿਊਸ਼ਨ ਪੜ੍ਹਨ ਲੱਗਣਾ ਸੀ। ਅਸੀਂ ਸਾਰੇ ਦੋਸਤਾਂ ਨੇ ਇੱਕੋ ਸਕੂਲ ਵਿੱਚ ਐਡਮਿਸ਼ਨ ਕਰਵਾਈ ਸੀ। ਮੈਂ ਆਪਣੇ ਦੋਸਤ ਜੀਤੇ ਨੂੰ ਫੋਨ ਕਰਕੇ ਦੱਸਿਆ ਕਿ ਜੀਤੇ, ਆਪਣੀ ਗੱਲ ਤਾਂ ਬਣ ਗਈ ਆ, ਆਪਾਂ ਨੂੰ ਤਾਂ ਕੋਈ ਮੈਡਮ ਟੀਚਰ ਮਿਲ ਗਈ ਆ, ਵੇਖੀ ਹੁਣ ਉੱਥੇ ਆਪਾਂ ਮਜ਼ੇ ਕਰਿਆ ਕਰਨੇ ਆ। ਜੀਤਾ ਮੈਨੂੰ ਕਹਿਣ ਲੱਗਿਆ, ਚੱਲ ਕੋਈ ਨਾ, ਆਪਾਂ ਬੁਲਟ 'ਤੇ ਜਾਇਆ ਕਰਾਂਗੇ। ਮਤਲਬ ਸਾਨੂੰ ਉਸ ਟਾਈਮ ਇਹ ਚੀਜ਼ਾਂ ਦਾ ਬੜਾ ਚਾਅ ਸੀ, ਕਿਉਂਕਿ ਘਰ ਦੇ ਬੁਲਟ ਚੱਕਣ ਹੀ ਨਹੀਂ ਦਿੰਦੇ ਸੀ। ਤੇ ਹੁਣ ਸਾਨੂੰ ਇਹ ਗੱਲ ਦਾ ਬੜਾ ਚਾਅ ਸੀ ਕਿ ਅਸੀਂ ਬੁਲਟ 'ਤੇ ਸਕੂਲ ਜਾਇਆ ਕਰਾਂਗੇ ਤੇ ਟਿਊਸ਼ਨ ਵੀ ਬੁਲਟ 'ਤੇ ਜਾਇਆ ਕਰਾਂਗੇ। ਜੀਤਾ ਮੇਰਾ ਪੱਕਾ ਦੋਸਤ ਸੀ। ਮੇਰਾ ਨਾਮ ਵਿੱਕੀ ਸੀ। ਹੁਣ ਅਸੀਂ ਸਕੂਲ ਜਾਣ ਲੱਗ ਪਏ ਸੀ, ਪਰ ਅਜੇ ਤੱਕ ਉਸ ਮੈਡਮ ਦਾ ਫੋਨ ਨਹੀਂ ਲੱਗਿਆ ਸੀ, ਜਿਸ ਕਰਕੇ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ। ਇੱਕ ਦਿਨ ਅਚਾਨਕ ਹੀ ਉਸ ਮੈਡਮ ਦਾ ਫੋਨ ਡੈਡੀ ਦੇ ਫੋਨ 'ਤੇ ਆਇਆ।
ਮੈਂ ਚੁੱਕ ਲਿਆ। ਮੈਂ ਸੋਚਿਆ ਡੈਡੀ ਨੂੰ ਕਿਹੜੀ ਕੁੜੀ ਦਾ ਫੋਨ ਆ ਗਿਆ। ਬੜੀ ਪਤਲੀ ਜਿਹੀ ਆਵਾਜ਼ ਵਿੱਚ ਉਹ ਬੋਲੀ। ਉਹ ਕਹਿਣ ਲੱਗੀ, ਤੁਹਾਡਾ ਫੋਨ ਆਇਆ ਹੋਇਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹ ਮੇਰੀ ਮੈਡਮ ਦਾ ਫੋਨ ਆ, ਮੈਨੂੰ ਲੱਗ ਰਿਹਾ ਸੀ ਕਿਸੇ ਦਾ ਰੋਂਗ ਨੰਬਰ ਹੋਣਾ। ਮੈਂ ਕਿਹਾ ਪਤਾ ਨਹੀਂ, ਇਹ ਮੇਰੇ ਡੈਡੀ ਦਾ ਫੋਨ ਆ, ਜਦੋਂ ਉਹ ਆ ਗਏ ਤਾਂ ਮੈਂ ਤੁਹਾਡੀ ਗੱਲ ਕਰਵਾ ਦੂੰਗਾ। ਉਹ ਕਹਿਣ ਲੱਗੀ ਠੀਕ ਆ। ਇੰਨੀ ਗੱਲ ਕਹਿ ਕੇ ਉਹਨੇ ਵੀ ਫੋਨ ਕੱਟ ਦਿੱਤਾ। ਜਦੋਂ ਡੈਡੀ ਆਇਆ ਤਾਂ ਮੈਂ ਡੈਡੀ ਨੂੰ ਦੱਸਿਆ ਕਿ ਡੈਡੀ ਕਿਸੇ ਕੁੜੀ ਦਾ ਫੋਨ ਆਇਆ ਸੀ। ਡੈਡੀ ਕਹਿਣ ਲੱਗਿਆ, ਇਹ ਤਾਂ ਤੇਰੀ ਮੈਡਮ ਦਾ ਨੰਬਰ ਆ ਜਿਹਨੇ ਤੈਨੂੰ ਟਿਊਸ਼ਨ ਪੜ੍ਹਾਉਣੀ ਆ। ਮੈਂ ਕਿਹਾ ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਫਿਰ ਡੈਡੀ ਨੇ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ। ਡੈਡੀ ਨੇ ਫੋਨ ਲਾ ਲਿਆ ਤੇ ਉਹਨਾਂ ਨੇ ਸਾਨੂੰ ਘਰ ਬੁਲਾਇਆ ਸੀ ਕਿ ਤੁਸੀਂ ਘਰ ਆ ਕੇ ਗੱਲ ਕਰ ਜਿਓ। ਅਗਲੇ ਦਿਨ ਮੈਂ, ਡੈਡੀ ਤੇ ਜੀਤਾ ਤਿੰਨੋਂ ਜਾਣੇ ਉਸ ਕਾਮਰਸ ਵਾਲੀ ਮੈਡਮ ਦੇ ਘਰ ਚਲੇ ਗਏ ਤੇ ਜਦੋਂ ਮੈਂ ਮੈਡਮ ਨੂੰ ਵੇਖਿਆ ਤਾਂ ਮੈਂ ਵੇਖਦਾ ਹੀ ਰਹਿ ਗਿਆ। ਉਹ ਬੜੀ ਪਤਲੀ ਜਿਹੀ ਬੜੀ ਸੋਹਣੀ ਮੈਡਮ ਸੀ, ਲੱਗ ਹੀ ਨਹੀਂ ਰਿਹਾ ਸੀ ਕਿ ਉਹ ਮੇਰੀ ਮੈਡਮ ਹੋਊਗੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਸਾਡੀ ਕੋਈ ਕਲਾਸਮੇਟ ਹੋਵੇ। ਉਹਦੇ ਜੀਨ ਪਾਈ ਹੋਈ ਸੀ ਤੇ ਖੁੱਲ੍ਹੇ ਵਾਲ ਛੱਡੇ ਹੋਏ ਸੀ। ਜਦੋਂ ਉਹ ਸਾਨੂੰ ਵੇਖ ਕੇ ਮੁਸਕਰਾਈ ਤਾਂ ਬੜੀ ਸੋਹਣੀ ਲੱਗ ਰਹੀ ਸੀ। ਮੈਂ ਤਾਂ ਉਹਦੇ ਵੱਲ ਵੇਖਦਾ ਹੀ ਰਹਿ ਗਿਆ। ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਸੀ ਕਿ ਉਹ ਸਾਡੀ ਮੈਡਮ ਆ। ਮੈਂ ਜੀਤੇ ਨੂੰ ਕਹਿਣ ਲੱਗਿਆ, ਮੈਡਮ ਤਾਂ ਬੜੀ ਸੋਹਣੀ ਆ। ਜੀਤਾ ਬੜਾ ਡਰਪੋਕ ਕਿਸਮ ਦਾ ਮੁੰਡਾ ਸੀ। ਉਹ ਮੈਨੂੰ ਕਹਿਣ ਲੱਗਿਆ, ਚੁੱਪ ਕਰਕੇ ਖੜ੍ਹਾ ਰਹਿ, ਹੋਰ ਨਾ ਕਿਤੇ ਮੈਡਮ ਨੂੰ ਸੁਣ ਹੀ ਜਾਵੇ, ਤੂੰ ਐਵੇਂ ਨਾ ਜ਼ਿਆਦਾ ਬੋਲੀ ਜਾ। ਮੈਡਮ ਡੈਡੀ ਨੂੰ ਕਹਿਣ ਲੱਗੀ ਕਿ ਤੁਸੀਂ ਸ਼ਾਮ ਦੇ ਟਾਈਮ ਆਪਣੇ ਬੱਚਿਆਂ ਨੂੰ ਭੇਜ ਦਿਆ ਕਰੋ ਜਦੋਂ ਮਰਜ਼ੀ। ਦੁਪਹਿਰ ਦਾ ਵੀ ਮੇਰਾ ਇੱਕ ਬੈਚ ਹੁੰਦਾ ਆ ਤੇ ਸ਼ਾਮ ਦਾ ਬੈਚ ਖਾਲੀ ਆ, ਉਦੋਂ ਤੁਹਾਡੇ ਮੁੰਡੇ ਮੇਰੇ ਕੋਲ ਆ ਜਾਇਆ ਕਰਨਗੇ। ਉਹ ਪੁੱਛਣ ਲੱਗੀ ਕਿੰਨੇ ਜਾਣੇ ਆ? ਡੈਡੀ ਕਹਿਣ ਲੱਗਿਆ ਫਿਲਹਾਲ ਤਾਂ ਦੋ ਹੀ ਨੇ, ਬਾਕੀ ਜੇ ਹੋਰ ਇਹਨਾਂ ਦੀ ਕਲਾਸ ਦੇ ਕਿਸੇ ਮੁੰਡੇ ਨੇ ਲੱਗਣਾ ਹੋਇਆ ਤਾਂ ਉਹ ਵੀ ਲੱਗ ਜਾਣਗੇ। ਮੈਡਮ ਨੇ ਇਹ ਗੱਲ ਪਹਿਲਾਂ ਹੀ ਕਹਿ ਦਿੱਤੀ ਸੀ ਕਿ ਮੈਨੂੰ ਇੱਥੇ ਬਦਤਮੀਜ਼ ਬੱਚੇ ਨਹੀਂ ਚਾਹੀਦੇ ਜੋ ਮੇਰੇ ਘਰ ਦਾ ਮਾਹੌਲ ਖਰਾਬ ਕਰਨ ਜਾਂ ਮੇਰੇ ਘਰ ਦੀਆਂ ਚੀਜ਼ਾਂ ਛੇੜਨ। ਡੈਡੀ ਕਹਿਣ ਲੱਗਿਆ ਤੁਸੀਂ ਬੇਫਿਕਰ ਰਹੋ, ਸਾਡੇ ਮੁੰਡੇ ਵਧੀਆ ਨੇ, ਉਹ ਇੱਦਾਂ ਦੇ ਨਹੀਂ ਆ, ਉਹ ਕੋਈ ਸ਼ਰਾਰਤ ਨਹੀਂ ਕਰਨਗੇ। ਉਹ ਕਹਿਣ ਲੱਗੀ ਠੀਕ ਆ, ਤੁਸੀਂ ਕੱਲ੍ਹ ਤੋਂ ਹੀ ਆ ਜਾਇਆ ਕਰਿਓ। ਮੇਰਾ ਤਾਂ ਉੱਥੋਂ ਆਉਣ ਨੂੰ ਦਿਲ ਹੀ ਨਹੀਂ ਕਰ ਰਿਹਾ ਸੀ। ਮੈਨੂੰ ਤਾਂ ਮੈਡਮ ਵੇਖਣ ਨੂੰ ਹੀ ਦਿਲ ਕਰ ਰਿਹਾ ਸੀ। ਮੈਂ ਜੀਤੇ ਨੂੰ ਕਿਹਾ ਕਿ ਆਹ ਤਾਂ ਗੱਲ ਬਣ ਗਈ। ਡੈਡੀ ਕਹਿਣ ਲੱਗਾ ਕੀ ਗੱਲਾਂ ਕਰੀ ਜਾਂਦੇ ਹੋ, ਚਲੋ ਚੱਲੀਏ। ਅਸੀਂ ਫਿਰ ਤਿੰਨੋਂ ਜਾਣੇ ਉੱਥੋਂ ਨਿਕਲ ਪਏ। ਜਦੋਂ ਘਰ ਆਏ ਤਾਂ ਡੈਡੀ ਘਰ ਦੇ ਅੰਦਰ ਚਲਾ ਗਿਆ, ਮੈਂ ਤੇ ਜੀਤਾ ਬਾਹਰ ਹੀ ਖੜ੍ਹੇ ਸੀ। ਮੈਂ ਜੀਤੇ ਨੂੰ ਕਿਹਾ ਕਿ ਆਹ ਤਾਂ ਬੜਾ ਵਧੀਆ ਹੋ ਗਿਆ, ਮੈਡਮ ਬੜੀ ਸੋਹਣੀ ਆ, ਦਿਲ ਲੱਗਿਆ ਰਿਹਾ ਕਰਨਾ। ਜੀਤਾ ਕਹਿਣ ਲੱਗਿਆ ਚੰਗਾ, ਮੈਡਮ ਨੇ ਪਹਿਲਾਂ ਹੀ ਚੇਤਾਵਨੀ ਦਿੱਤੀ ਆ ਕਿ ਮੇਰੇ ਘਰ ਦਾ ਮਾਹੌਲ ਨਹੀਂ ਖਰਾਬ ਕਰਨਾ, ਤੂੰ ਆਪਣੀ ਬਕਵਾਸ ਬੰਦ ਰੱਖ। ਅਗਲੇ ਦਿਨ ਤੋਂ ਮੈਂ ਤੇ ਜੀਤਾ ਟਿਊਸ਼ਨ ਤੇ ਜਾਣ ਲੱਗੇ। ਜਦੋਂ ਮੈਂ ਜੀਤੇ ਨੂੰ ਉਹਦੇ ਘਰ ਟਿਊਸ਼ਨ ਤੇ ਜਾਣ ਲਈ ਲੈਣ ਗਿਆ ਤਾਂ ਉਹ ਮੈਨੂੰ ਵੇਖ ਕੇ ਹੱਸਣ ਲੱਗਾ। ਮੈਂ ਕਿਹਾ ਕੀ ਹੋਇਆ, ਮੈਂ ਕੋਈ ਜੋਕਰ ਲੱਗਦਾ? ਉਹ ਕਹਿਣ ਲੱਗਿਆ ਜੋਕਰ ਤਾਂ ਨਹੀਂ ਲੱਗਦਾ, ਪਰ ਮੈਨੂੰ ਇੱਕ ਗੱਲ ਤੇ ਹਾਸਾ ਹੀ ਜਾਂਦਾ ਆ ਕਿ ਤੂੰ ਟਿਊਸ਼ਨ ਜਾਣਾ ਜਾਂ ਫਿਰ ਕਿਤੇ ਘੁੰਮਣ ਜਾਣਾ, ਇੰਨੇ ਵਧੀਆ ਕੱਪੜੇ ਕਿਉਂ ਪਾ ਕੇ ਆਇਆ? ਮੈਂ ਜੀਤੇ ਨੂੰ ਕਿਹਾ ਤੂੰ ਨਹੀਂ ਸਮਝਦਾ, ਅੱਜ ਪਹਿਲੇ ਦਿਨ ਜਾਣਾ ਆ, ਉੱਥੇ ਕਿਸੇ ਨੂੰ ਇੰਪ੍ਰੈਸ ਕਰਾਂਗੇ।
ਜੀਤਾ ਮੈਨੂੰ ਕਹਿਣ ਲੱਗਿਆ, ਤੂੰ ਨਾ ਕਦੇ ਸੁਧਰੀਂ। ਫਿਰ ਅਸੀਂ ਟਿਊਸ਼ਨ ਤੇ ਚਲੇ ਗਏ। ਜਦੋਂ ਅਸੀਂ ਟਿਊਸ਼ਨ ਤੇ ਗਏ ਤਾਂ ਮੈਡਮ ਹੋਰਾਂ ਬੱਚਿਆਂ ਨੂੰ ਪੜ੍ਹਾ ਕੇ ਹਟੇ ਸੀ ਤੇ ਹੁਣ ਸਾਡਾ ਬੈਚ ਸ਼ੁਰੂ ਹੋਣਾ ਸੀ। ਸਾਡੇ ਬੈਚ ਵਿੱਚ ਦੋ ਚਾਰ ਕੁੜੀਆਂ ਸੀ ਤੇ ਅਸੀਂ ਦੋ ਚਾਰ ਮੁੰਡੇ ਸੀ। ਜਦੋਂ ਪਹਿਲੇ ਦਿਨ ਅਸੀਂ ਟਿਊਸ਼ਨ ਤੇ ਗਏ ਤਾਂ ਮੇਰੀ ਨਿਗਾਹ ਬਸ ਮੈਡਮ ਵਿੱਚ ਹੀ ਸੀ। ਦਿਲ ਕਰਦਾ ਸੀ ਉਹਨੂੰ ਵੇਖੀ ਜਾਵਾਂ ਕਿਉਂਕਿ ਉਹ ਸੋਹਣੀ ਬੜੀ ਲੱਗ ਰਹੀ ਸੀ। ਫਿਰ ਉਹ ਸਾਡੇ ਕੋਲੋਂ ਸਾਰਿਆਂ ਕੋਲੋਂ ਸਾਡੇ ਨਾਮ ਪੁੱਛ ਰਹੀ ਸੀ। ਉਹ ਕਹਿ ਰਹੀ ਸੀ ਕਿ ਮੈਨੂੰ ਪੜ੍ਹਾਉਣ ਵਿੱਚ ਸੌਖਾ ਹੋ ਜਾਊਗਾ ਜੇ ਮੈਨੂੰ ਪਤਾ ਲੱਗ ਜੂ ਕਿ ਕਿਹੜੇ ਮੁੰਡੇ ਦਾ ਨਾਮ ਕੀ ਆ। ਇਸ ਤਰ੍ਹਾਂ ਉਹ ਕਾਫੀ ਟਾਈਮ ਸਾਡੇ ਨਾਲ ਗੱਲਾਂ ਬਾਤਾਂ ਕਰਦੀ ਰਹੀ। ਗੱਲਾਂ ਬਾਤਾਂ ਕਰਨ ਤੋਂ ਬਾਅਦ ਫਿਰ ਉਹਨੇ ਸਾਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਜਦੋਂ ਉਹ ਪੜ੍ਹਾ ਰਹੀ ਸੀ ਤਾਂ ਮੈਂ ਉਹਦੇ ਵੱਲ ਹੀ ਵੇਖ ਰਿਹਾ ਸੀ। ਸ਼ਾਇਦ ਉਹ ਵੀ ਇਸ ਗੱਲ ਨੂੰ ਨੋਟ ਕਰ ਰਹੀ ਸੀ ਕਿਉਂਕਿ ਉਹ ਵੀ ਵਾਰ-ਵਾਰ ਮੇਰੇ ਮੂੰਹ ਵੱਲ ਵੇਖ ਰਹੀ ਸੀ। ਫਿਰ ਮੈਂ ਜਲਦੀ-ਜਲਦੀ ਆਪਣਾ ਮੂੰਹ ਦੂਜੀ ਸਾਈਡ ਕਰ ਲੈਂਦਾ ਸੀ। ਮੈਨੂੰ ਡਰ ਵੀ ਲੱਗਦਾ ਸੀ ਕਿ ਕਿਤੇ ਮੈਡਮ ਮੇਰੇ ਕੋਲੋਂ ਪੁੱਛ ਨਾ ਲਵੇ ਕਿ ਤੂੰ ਮੇਰੇ ਵੱਲ ਕਿਉਂ ਵੇਖੀ ਜਾਂਦਾ ਆ, ਪਰ ਫਿਰ ਵੀ ਉਹ ਮੈਨੂੰ ਬੜੀ ਸੋਹਣੀ ਲੱਗਦੀ ਸੀ। ਮੈਂ ਉਹਦੇ ਵੱਲ ਹੀ ਵੇਖੀ ਜਾਂਦਾ ਰਹਿੰਦਾ ਸੀ। ਇੱਕ ਦਿਨ ਸਾਰੇ ਬੱਚੇ ਟਿਊਸ਼ਨ ਤੋਂ ਚਲੇ ਗਏ ਸੀ। ਹੁਣ ਸਾਡੇ ਵਾਲੇ ਬੱਚਿਆਂ ਦਾ ਬੈਚ ਸ਼ੁਰੂ ਹੋਣ ਲੱਗਿਆ ਸੀ। ਉਸ ਦਿਨ ਜੀਤਾ ਵੀ ਟਿਊਸ਼ਨ ਤੇ ਨਹੀਂ ਆਇਆ ਸੀ ਤੇ ਸਿਰਫ ਦੋ ਕੁੜੀਆਂ ਆਈਆਂ ਸੀ ਤੇ ਮੈਂ ਸੀ। ਉਹ ਕੁੜੀਆਂ ਨੂੰ ਵੀ ਮੈਡਮ ਨੇ ਭੇਜ ਦਿੱਤਾ। ਮੈਡਮ ਕਹਿਣ ਲੱਗੀ ਕਿ ਅੱਜ ਮੈਨੂੰ ਜ਼ਰੂਰੀ ਕੰਮ ਆ, ਤੁਸੀਂ ਸਾਰੇ ਚਲੇ ਜਾਓ। ਜਦੋਂ ਮੈਂ ਜਾਣ ਲੱਗਿਆ ਤਾਂ ਮੈਨੂੰ ਕਹਿਣ ਲੱਗੀ, ਇੱਕ ਮਿੰਟ ਤੂੰ ਰੁਕ ਜਾ, ਤੇਰੇ ਨਾਲ ਮੈਨੂੰ ਥੋੜ੍ਹਾ ਕੰਮ ਆ। ਮੈਂ ਤਾਂ ਡਰ ਜੇ ਗਿਆ ਕਿਉਂਕਿ ਮੈਨੂੰ ਪੱਕਾ ਪਤਾ ਸੀ ਮੈਡਮ ਨੇ ਇਹੀ ਗੱਲ ਪੁੱਛਣੀ ਕਿ ਤੂੰ ਮੇਰੇ ਵੱਲ ਕਿਉਂ ਵੇਖਦਾ ਰਹਿਣਾ। ਜਦੋਂ ਸਾਰੇ ਬੱਚੇ ਚਲੇ ਗਏ ਤਾਂ ਮੇਰਾ ਬੜਾ ਦਿਲ ਧੜਕ ਰਿਹਾ ਸੀ। ਮੈਨੂੰ ਡਰ ਲੱਗ ਰਿਹਾ ਸੀ ਕਿ ਮੈਡਮ ਮੇਰੇ ਕੋਲੋਂ ਇਹ ਗੱਲ ਪੁੱਛੂਗੀ। ਉਹ ਮੈਨੂੰ ਅੰਦਰ ਲੈ ਗਈ। ਉਹ ਮੈਨੂੰ ਕਹਿਣ ਲੱਗੀ, ਜਦੋਂ ਮੈਂ ਤੁਹਾਨੂੰ ਪੜ੍ਹਾਉਂਦੀ ਹਾਂ ਮੈਨੂੰ ਇਹ ਦੱਸੋ ਤੁਸੀਂ ਆਪਣੀ ਪੜ੍ਹਾਈ ਵੱਲ ਧਿਆਨ ਕਿਉਂ ਨਹੀਂ ਦਿੰਦੇ? ਜਦੋਂ ਮੈਂ ਤੁਹਾਡੇ ਕੋਲੋਂ ਟੈਸਟ ਲੈਂਦੀ ਹਾਂ ਤਾਂ ਤੁਸੀਂ ਟੈਸਟ ਵਿੱਚੋਂ ਵੀ ਬਿਲਕੁਲ ਜ਼ੀਰੋ ਹੀ ਹੁੰਦੇ ਹੋ, ਤੁਸੀਂ ਪੜ੍ਹਦੇ ਕਿਉਂ ਨਹੀਂ? ਇਹ ਸ਼ਿਕਾਇਤ ਮੈਂ ਤੁਹਾਡੇ ਘਰ ਕਰਾਂ ਜਾਂ ਫਿਰ ਤੁਸੀਂ ਇਸ ਤੋਂ ਪਹਿਲਾਂ ਹੀ ਪੜ੍ਹਨਾ ਸਟਾਰਟ ਕਰ ਦੇਣਾ ਆ? ਮੈਡਮ ਦੀ ਗੱਲ ਸੁਣ ਕੇ ਮੈਨੂੰ ਥੋੜ੍ਹਾ ਧੀਰਜ ਹੋਇਆ ਕਿਉਂਕਿ ਇਹ ਗੱਲ ਮੇਰੇ ਲਈ ਕੋਈ ਜ਼ਿਆਦਾ ਵੱਡੀ ਨਹੀਂ ਸੀ, ਪਰ ਜੋ ਗੱਲ ਮੈਂ ਸੋਚਦਾ ਸੀ ਉਹ ਗੱਲ ਮੇਰੇ ਲਈ ਜ਼ਿਆਦਾ ਵੱਡੀ ਸੀ। ਮੈਂ ਕਿਹਾ, ਨਹੀਂ ਨਹੀਂ ਮੈਡਮ ਜੀ, ਮੈਂ ਅੱਜ ਤੋਂ ਬਾਅਦ ਧਿਆਨ ਨਾਲ ਪੜ੍ਹਾਈ ਕਰੂੰਗਾ, ਤੁਸੀਂ ਟੈਨਸ਼ਨ ਨਾ ਲਓ, ਪਰ ਤੁਸੀਂ ਮੇਰੇ ਘਰ ਗੱਲ ਨਾ ਕਰਿਓ। ਮੈਡਮ ਕਹਿਣ ਲੱਗੀ, ਠੀਕ ਆ। ਇੰਨੀ ਗੱਲ ਕਹਿਣ ਤੋਂ ਬਾਅਦ ਮੇਰਾ ਤਾਂ ਘਰ ਜਾਣ ਨੂੰ ਮਨ ਹੀ ਨਹੀਂ ਕਰ ਰਿਹਾ ਸੀ ਕਿਉਂਕਿ ਮੈਂ ਤਾਂ ਮਸਾਂ ਟਿਊਸ਼ਨ ਤੇ ਆਇਆ ਸੀ ਕਿ ਚੱਲ ਉਹਨੂੰ ਵੇਖੂੰਗਾ, ਹੁਣ ਮੈਨੂੰ ਘਰ ਵਾਪਸ ਜਾਣਾ ਹੀ ਪਿਆ। ਇਸ ਤਰ੍ਹਾਂ ਹਰ ਰੋਜ਼ ਹੀ ਮੈਂ ਮੈਡਮ ਦੇ ਮੂੰਹ ਵੱਲ ਵੇਖਦਾ ਰਹਿੰਦਾ ਸੀ। ਹੁਣ ਮੈਂ ਥੋੜ੍ਹਾ ਥੋੜ੍ਹਾ ਪੜ੍ਹਾਈ ਵੱਲ ਵੀ ਗੌਰ ਕਰਨ ਲੱਗਾ ਕਿਉਂਕਿ ਮੈਨੂੰ ਇਹ ਵੀ ਡਰ ਸੀ ਕਿ ਜੇ ਮੇਰੀ ਮੈਡਮ ਨੇ ਮੇਰੇ ਘਰ ਗੱਲ ਕਰ ਦਿੱਤੀ ਤਾਂ ਮੇਰੇ ਘਰਦਿਆਂ ਨੇ ਮੈਨੂੰ ਟਿਊਸ਼ਨ ਤੋਂ ਹੀ ਹਟਾ ਲੈਣਾ। ਇਸ ਤਰ੍ਹਾਂ ਕਰਦੇ ਕਰਦੇ ਟਾਈਮ ਲੰਘਦਾ ਗਿਆ। ਮੇਰਾ ਦਿਲ ਕਰਦਾ ਸੀ ਕਿ ਮੈਂ ਮੈਡਮ ਨੂੰ ਆਪਣੇ ਦਿਲ ਦੀ ਗੱਲ ਕਹਿ ਦੇਵਾਂ। ਇੱਕ ਦਿਨ ਮੈਂ ਜੀਤੇ ਨੂੰ ਆਪਣੇ ਦਿਲ ਦੀ ਗੱਲ ਦੱਸੀ। ਜੀਤਾ ਕਹਿਣ ਲੱਗਿਆ, ਭਰਾਵਾ ਤੂੰ ਕਦੀ ਮੈਨੂੰ ਵੀ ਨਾਲ ਫਸਾਏਂਗਾ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਤੈਨੂੰ ਪਤਾ ਆ ਉਹ ਆਪਣੀ ਟੀਚਰ ਆ। ਮੈਂ ਕਿਹਾ, ਟੀਚਰ ਆ ਪਰ ਪਤਾ ਨਹੀਂ ਮੈਨੂੰ ਉਹਨੂੰ ਵੇਖ ਕੇ ਕੀ ਹੋ ਜਾਂਦਾ, ਮੈਂ ਆਪਣੇ ਆਪ ਨੂੰ ਰੋਕ ਹੀ ਨਹੀਂ ਪਾਉਂਦਾ। ਪਰ ਜੀਤਾ ਮੈਨੂੰ ਮੈਡਮ ਨਾਲ ਕੋਈ ਗੱਲ ਨਹੀਂ ਕਰਨ ਦਿੰਦਾ ਸੀ। ਮੇਰਾ ਤਾਂ ਬੜਾ ਦਿਲ ਕਰਦਾ ਸੀ ਕਿ ਉਹਨੂੰ ਸਭ ਕੁਝ ਜਾ ਕੇ ਡਾਇਰੈਕਟ ਹੀ ਕਹਿ ਦੇਵਾਂ, ਫਿਰ ਵੇਖੀ ਜਾਊ ਜੋ ਹੋਊਗਾ। ਪਰ ਜੀਤਾ ਮੈਨੂੰ ਹਰ ਵਾਰ ਰੋਕ ਲੈਂਦਾ ਸੀ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ।
ਮੈਡਮ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿਣ ਲੱਗੀ ਕਿ ਅੱਜ ਸ਼ਾਮ ਨੂੰ ਤੇਰੀ ਸਪੈਸ਼ਲ ਕਲਾਸ ਲੱਗੂਗੀ, ਮਤਲਬ ਸ਼ਾਮ ਤੋਂ ਬਾਅਦ ਦੋ ਘੰਟੇ ਲੇਟ ਤੂੰ ਟਿਊਸ਼ਨ 'ਤੇ ਆ ਜਾਵੀਂ ਤੇ ਇਹ ਗੱਲ ਕਿਸੇ ਕੋਲ ਨਾ ਕਰੀਂ ਕਿਉਂਕਿ ਤੂੰ ਜ਼ਿਆਦਾ ਨਲਾਇਕ ਆ, ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਤੈਨੂੰ ਸਪੈਸ਼ਲ ਕਲਾਸ ਲਗਾਈ ਜਾਵੇ। ਜੇ ਤੂੰ ਦੂਜੇ ਬੱਚਿਆਂ ਨੂੰ ਦੱਸ ਦੇਵੇਂਗਾ ਤਾਂ ਉਹ ਐਵੇਂ ਇਤਰਾਜ਼ ਕਰਨਗੇ। ਮੈਡਮ ਦੀ ਗੱਲ ਸੁਣ ਕੇ ਮੈਨੂੰ ਥੋੜ੍ਹੀ ਹੈਰਾਨਗੀ ਹੋਈ ਤੇ ਮੈਂ ਦੋ ਘੰਟੇ ਲੇਟ ਗਿਆ। ਜੀਤੇ ਨੂੰ ਤਾਂ ਫਿਰ ਵੀ ਮੈਂ ਇਹ ਗੱਲ ਦੱਸ ਹੀ ਦਿੱਤੀ ਸੀ ਕਿ ਮੈਡਮ ਨੇ ਮੈਨੂੰ ਇਸ ਤਰ੍ਹਾਂ ਸਪੈਸ਼ਲ ਕਲਾਸ ਲਾਉਣ ਲਈ ਬੁਲਾਇਆ, ਕਿਉਂਕਿ ਜੀਤੇ ਤੋਂ ਮੈਂ ਕੋਈ ਗੱਲ ਨਹੀਂ ਲੁਕਾ ਕੇ ਰੱਖਦਾ ਸੀ। ਜਦੋਂ ਮੈਂ ਟਿਊਸ਼ਨ 'ਤੇ ਗਿਆ ਤਾਂ ਉੱਥੇ ਕੁਝ ਅਨੋਖਾ ਹੀ ਹੋਇਆ। ਜਦੋਂ ਮੈਨੂੰ ਮੈਡਮ ਉੱਥੇ ਪੜ੍ਹਾਉਣ ਲੱਗੀ, ਉਹ ਮੈਨੂੰ ਕਹਿਣ ਲੱਗੀ, ਮੈਂ ਤੈਨੂੰ ਇਸ ਕਰਕੇ ਬੁਲਾਇਆ ਸੀ ਤਾਂ ਕਿ ਤੂੰ ਆਪਣੀ ਤਿਆਰੀ ਵੱਧ ਕਰ ਸਕੇ, ਕਿਉਂਕਿ ਤੂੰ ਕੁਝ ਘੱਟ ਹੀ ਪੜ੍ਹਦਾ ਆ। ਮੈਂ ਕਿਹਾ ਠੀਕ ਆ। ਮੈਂ ਬਸ ਜਿੰਨਾ ਕੁ ਮੈਡਮ ਬੁਲਾਉਂਦੀ ਸੀ ਓਨਾ ਕੁ ਹੀ ਬੋਲਦਾ ਸੀ, ਮੈਂ ਜ਼ਿਆਦਾ ਨਹੀਂ ਬੋਲਦਾ ਸੀ ਕਿਉਂਕਿ ਮੈਨੂੰ ਉਹਦੇ ਕੋਲੋਂ ਡਰ ਬੜਾ ਲੱਗਦਾ ਸੀ, ਪਰ ਦਿਲੋਂ ਉਹਨੂੰ ਮੈਂ ਬੜਾ ਚਾਹੁੰਦਾ ਸੀ ਤੇ ਉਹਨੂੰ ਬੜਾ ਪਸੰਦ ਕਰਦਾ ਸੀ। ਪਰ ਮੈਡਮ ਮੈਨੂੰ ਪੜ੍ਹਾਉਂਦੇ ਪੜ੍ਹਾਉਂਦੇ ਕੌਫੀ ਬਣਾਉਣ ਚਲੀ ਗਈ ਤੇ ਕੌਫੀ ਲਿਆ ਕੇ ਉਹਨੇ ਮੈਨੂੰ ਵੀ ਦੇ ਦਿੱਤੀ ਤੇ ਆਪ ਵੀ ਪੀਣ ਲੱਗੀ। ਜਦੋਂ ਉਹ ਕੌਫੀ ਪੀ ਰਹੀ ਸੀ ਤਾਂ ਮੈਡਮ ਦੇ ਬੁੱਲ੍ਹਾਂ 'ਤੇ ਕੌਫੀ ਲੱਗ ਗਈ। ਮੈਂ ਕਿਹਾ ਤੁਹਾਡੇ ਇੱਥੇ ਕੌਫੀ ਲੱਗੀ ਆ, ਇਹਨੂੰ ਸਾਫ਼ ਕਰ ਲਵੋ। ਉਹ ਮੈਨੂੰ ਕਹਿਣ ਲੱਗੀ ਕਿੱਥੇ ਲੱਗੀ ਆ, ਤੂੰ ਆਪ ਹੀ ਸਾਫ਼ ਕਰ ਦੇ। ਜਦੋਂ ਮੈਂ ਸਾਫ਼ ਕਰਨ ਲੱਗਿਆ ਤਾਂ ਉਹਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਜਦੋਂ ਜਦੋਂ ਮੈਂ ਆਪਣੀ ਉਂਗਲੀ ਉਹਦੇ ਬੁੱਲ੍ਹਾਂ 'ਤੇ ਫੇਰ ਰਿਹਾ ਸੀ ਤਾਂ ਇੱਕ ਫੀਲਿੰਗ ਜਿਹੀ ਲੈ ਰਹੀ ਸੀ। ਉਹਨੂੰ ਵੇਖ ਕੇ ਮੈਨੂੰ ਵੀ ਪਤਾ ਨਹੀਂ ਕੀ ਕੁਝ ਹੋਣ ਲੱਗਾ। ਮੇਰੇ ਹੱਥ ਕੰਬਣ ਲੱਗੇ। ਮੈਂ ਆਪਣਾ ਹੱਥ ਪਰਾਂ ਕਰ ਲਿਆ। ਉਹਨੇ ਫਿਰ ਮੇਰਾ ਹੱਥ ਫੜ ਕੇ ਆਪਣੇ 'ਤੇ ਫੇਰਨਾ ਸ਼ੁਰੂ ਕਰ ਦਿੱਤਾ। ਹੁਣ ਮੈਂ ਸਮਝ ਗਿਆ ਕਿ ਉਹ ਕੀ ਚਾਹੁੰਦੀ ਸੀ। ਉਹਨੂੰ ਮੇਰੇ ਨਾਲ ਫੀਲਿੰਗ ਆ ਰਹੀ ਸੀ। ਸ਼ਾਇਦ ਜੋ ਮੈਂ ਉਹਦੇ ਬਾਰੇ ਸੋਚਦਾ ਸੀ ਉਹ ਵੀ ਮੇਰੇ ਬਾਰੇ ਉਹੀ ਸੋਚਦੀ ਸੀ। ਮੈਂ ਹੌਲੀ-ਹੌਲੀ ਉਹਦੇ ਨੇੜੇ ਹੋ ਗਿਆ ਤੇ ਪਤਾ ਨਹੀਂ ਕਦੋਂ ਉਹ ਮੈਨੂੰ ਲਿਪਟ ਗਈ। ਉਹਨਾਂ ਦੇ ਸਾਰੇ ਘਰ ਦੇ ਘਰ ਹੀ ਸੀ, ਪਰ ਅਸੀਂ ਅਲੱਗ ਉੱਪਰ ਵਾਲੇ ਕਮਰੇ ਵਿੱਚ ਸੀ। ਉਹ ਮੈਨੂੰ ਘੁੱਟ ਕੇ ਚਿੰਬੜ ਗਈ ਤੇ ਠੰਡ ਦਾ ਮੌਸਮ ਸੀ, ਮੈਨੂੰ ਵੀ ਉਹਦੇ ਨਾਲ ਲੱਗ ਕੇ ਨਜ਼ਾਰਾ ਜਿਹਾ ਆ ਰਿਹਾ ਸੀ। ਫਿਰ ਉਸ ਤੋਂ ਬਾਅਦ ਅਸੀਂ ਦੋਵੇਂ ਜਾਣੇ ਸੋਫੇ 'ਤੇ ਲੇਟ ਗਏ ਤੇ ਪਿਆਰ ਕਰਨ ਲੱਗੇ। ਮੈਨੂੰ ਪਤਾ ਨਹੀਂ ਲੱਗਾ ਕਿ ਉਹ ਦਸ ਪੰਦਰਾਂ ਮਿੰਟਾਂ ਦੇ ਵਿੱਚ ਕੀ ਹੋ ਗਿਆ। ਸਮਝ ਨਹੀਂ ਲੱਗਿਆ ਕਿ ਇੰਨੀ ਜਲਦੀ ਸਭ ਹੋ ਜਾਊਗਾ, ਕਿਉਂਕਿ ਕਿੱਥੇ ਤਾਂ ਮੈਂ ਉਹਨੂੰ ਆਪਣੇ ਦਿਲ ਦੀ ਗੱਲ ਕਹਿਣ ਤੋਂ ਵੀ ਡਰਦਾ ਸੀ ਤੇ ਕਿੱਥੇ ਅੱਜ ਇੰਨਾ ਵੱਡਾ ਕੰਮ ਹੋ ਗਿਆ ਸੀ। ਜਦੋਂ ਮੈਂ ਉਹਦੇ ਨੇੜੇ ਜਾ ਰਿਹਾ ਸੀ, ਉਹਦੀਆਂ ਫੀਲਿੰਗਾਂ ਵੱਧਦੀਆਂ ਜਾ ਰਹੀਆਂ ਸੀ। ਫਿਰ ਬਸ ਅਸੀਂ ਦੋਵੇਂ ਕਦੋਂ ਇੱਕ ਹੋ ਗਏ ਪਤਾ ਹੀ ਨਹੀਂ ਲੱਗਾ। ਉਹ ਇੰਨੀ ਕੁ ਜ਼ਿਆਦਾ ਸੋਹਣੀ ਲੱਗ ਰਹੀ ਸੀ ਕਿ ਉਹਦੀਆਂ ਜ਼ੁਲਫਾਂ ਉਹਦੇ ਮੂੰਹ ਤੋਂ ਮੈਂ ਵਾਰ-ਵਾਰ ਪਰਾਂ ਕਰ ਰਿਹਾ ਸੀ ਤੇ ਉਹਨੂੰ ਆਪਣੇ ਨਾਲ ਲਾ ਕੇ ਬੈਠਾ ਸੀ। ਇਹ ਕੁਝ ਹੋਣ ਤੋਂ ਬਾਅਦ ਉਹ ਮੈਨੂੰ ਕਹਿਣ ਲੱਗੀ, ਦਰਵਾਜ਼ਾ ਜਲਦੀ ਜਲਦੀ ਖੋਲ੍ਹ। ਦਰਵਾਜ਼ਾ ਅੰਦਰੋਂ ਪਹਿਲਾਂ ਹੀ ਉਹਨੇ ਬੰਦ ਕਰ ਦਿੱਤਾ ਸੀ ਜਦੋਂ ਇਹ ਸਭ ਸ਼ੁਰੂ ਹੋਇਆ ਸੀ। ਦਰਵਾਜ਼ਾ ਖੁੱਲ੍ਹਣ ਤੋਂ ਬਾਅਦ ਉਹ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਕਿਸੇ ਕੋਲ ਨਾ ਜਾਵੇ ਕਿ ਆਪਣੇ ਵਿੱਚ ਜੋ ਕੁਝ ਹੋਇਆ। ਮੈਂ ਕਿਹਾ ਨਹੀਂ, ਕਿਸੇ ਕੋਲ ਨਹੀਂ ਇਹ ਗੱਲ ਜਾਂਦੀ, ਪਰ ਮੈਂ ਤੁਹਾਨੂੰ ਦੱਸਾਂ ਮੈਡਮ ਜੀ, ਮੈਂ ਤੁਹਾਨੂੰ ਪਹਿਲਾਂ ਤੋਂ ਹੀ ਬੜਾ ਪਸੰਦ ਕਰਦਾ ਸੀ, ਬਸ ਤੁਹਾਨੂੰ ਆਪਣੇ ਦਿਲ ਦੀ ਗੱਲ ਨਹੀਂ ਕਹਿ ਸਕਦਾ ਸੀ। ਉਹ ਮੇਰੀ ਗੱਲ ਸੁਣ ਕੇ ਹੱਸਣ ਲੱਗੀ, ਕਹਿਣ ਲੱਗੀ ਅੱਛਾ ਤਾਂ ਹੀ ਤੂੰ ਮੇਰੇ ਵੱਲ ਵੇਖਦਾ ਰਹਿੰਦਾ ਸੀ। ਪਰ ਹੁਣ ਮੈਨੂੰ ਇਹ ਨਹੀਂ ਪਤਾ ਸੀ ਕਿ ਉਹਦੇ ਦਿਲ ਵਿੱਚ ਕੀ ਆ ਮੇਰੇ ਲਈ। ਮੈਨੂੰ ਤਾਂ ਹੁਣ ਲੱਗ ਹੀ ਰਿਹਾ ਸੀ ਕਿ ਉਹ ਮੈਨੂੰ ਚਾਹੁੰਦੀ ਆ।
ਇਸੇ ਕਰਕੇ ਉਹਨੇ ਮੈਨੂੰ ਆਪਣੇ ਨਜ਼ਦੀਕ ਆਉਣ ਦਿੱਤਾ, ਨਹੀਂ ਤਾਂ ਇੱਦਾਂ ਕੌਣ ਆਪਣੇ ਨਜ਼ਦੀਕ ਆਉਣ ਦਿੰਦਾ ਕਿਸੇ ਨੂੰ। ਪਰ ਸਾਡੀ ਉਮਰ ਵਿੱਚ ਫਰਕ ਸੀ, ਫਿਰ ਵੀ ਉਹਨੇ ਇਹ ਸਭ ਮੇਰੇ ਨਾਲ ਕਰ ਹੀ ਲਿਆ। ਹੁਣ ਸਾਡੇ ਦੋਵਾਂ ਵਿੱਚ ਇੱਕ ਰਿਲੇਸ਼ਨ ਬਣ ਗਿਆ ਸੀ। ਹੌਲੀ-ਹੌਲੀ ਇਹ ਗੱਲ ਜੀਤੇ ਕੋਲ ਵੀ ਪਹੁੰਚ ਗਈ ਸੀ, ਕਿਉਂਕਿ ਇੱਕ ਦਿਨ ਮੇਰੇ ਕੋਲੋਂ ਜੀਤੇ ਕੋਲ ਇਹ ਗੱਲ ਹੋ ਗਈ, ਜਦ ਕਿ ਮੈਨੂੰ ਮੈਡਮ ਨੇ ਇਹ ਗੱਲ ਕਿਸੇ ਨਾਲ ਵੀ ਕਰਨ ਤੋਂ ਮਨ੍ਹਾ ਕੀਤਾ ਸੀ। ਜੀਤਾ ਤਾਂ ਮੇਰੀ ਗੱਲ ਸੁਣ ਕੇ ਹੈਰਾਨ ਹੀ ਰਹਿ ਗਿਆ। ਪਹਿਲਾਂ ਤਾਂ ਜੀਤੇ ਨੂੰ ਇਸ ਗੱਲ 'ਤੇ ਬਿਲਕੁਲ ਯਕੀਨ ਨਹੀਂ ਆ ਰਿਹਾ ਸੀ, ਕਿਉਂਕਿ ਜੀਤੇ ਨੂੰ ਲੱਗ ਰਿਹਾ ਸੀ ਕਿ ਮੈਂ ਜਾਣਬੁੱਝ ਕੇ ਉਹਦੇ ਨਾਲ ਮਜ਼ਾਕ ਕਰ ਰਿਹਾ ਜਾਂ ਫਿਰ ਉਹਨੂੰ ਸਾੜ ਰਿਹਾ, ਪਰ ਮੈਂ ਉਹਨੂੰ ਪ੍ਰੂਫ ਦਿਖਾ ਦਿੱਤਾ। ਜਦੋਂ ਮੇਰੇ ਨਾਲ ਮੈਡਮ ਨੇ ਚੈਟ ਕਰੀ ਹੋਈ ਸੀ, ਜੀਤਾ ਕਹਿਣ ਲੱਗਿਆ, ਇੱਦਾਂ ਕਿਵੇਂ ਹੋ ਸਕਦਾ, ਤੂੰ ਉਹਨੂੰ ਕਿਵੇਂ ਪਟਾ ਲਿਆ? ਜੀਤਾ ਕਹਿੰਦਾ, ਸੋਹਣੀ ਤਾਂ ਬਥੇਰੀ ਆ, ਪਰ ਤੇਰੇ ਨਾਲ ਕਿਵੇਂ ਫਸ ਗਈ? ਮੈਂ ਕਿਹਾ, ਤੇਰਾ ਯਾਰ ਕਿਤੇ ਘੱਟ ਸੋਹਣਾ? ਉਹ ਕਹਿੰਦਾ, ਹਾਂ ਇਹ ਗੱਲ ਤਾਂ ਹੈਗੀ ਆ, ਤੂੰ ਵੀ ਬਥੇਰਾ ਸੋਹਣਾ, ਤਾਂ ਹੀ ਤੇਰੇ ਨਾਲ ਉਹ ਫਸ ਗਈ। ਪਰ ਫਿਰ ਵੀ ਉਹ ਮੈਡਮ ਹੋ ਕੇ ਇੱਕ ਸਟੂਡੈਂਟ ਨਾਲ ਕਿਵੇਂ ਇਹ ਸਭ ਕਰ ਸਕਦੀ ਆ? ਮੈਂ ਕਿਹਾ, ਇੱਦਾਂ ਹੀ ਆ। ਮੈਂ ਜੀਤੇ ਨੂੰ ਕਿਹਾ ਕਿ ਮੈਂ ਤੇਰੇ 'ਤੇ ਬੜਾ ਵਿਸ਼ਵਾਸ ਕਰਦਾ, ਪਰ ਤੂੰ ਇਹ ਗੱਲ ਕਿਸੇ ਕੋਲ ਨਾ ਕਰੀਂ, ਕਿਉਂਕਿ ਮੈਨੂੰ ਉਹਨੇ ਮਨ੍ਹਾ ਕੀਤਾ ਆ। ਜੀਤਾ ਕਹਿਣ ਲੱਗਿਆ, ਨਹੀਂ ਨਹੀਂ, ਮੈਂ ਕਿਸੇ ਕੋਲ ਇਹ ਗੱਲ ਨਹੀਂ ਕਰਦਾ। ਜੀਤਾ ਇੰਨਾ ਵਧੀਆ ਸੀ ਕਿ ਉਹਨੇ ਕਦੇ ਕਿਸੇ ਕੋਲੇ ਗੱਲ ਕਰੀ ਵੀ ਨਹੀਂ ਸੀ, ਕਿਉਂਕਿ ਜੀਤਾ ਮੈਨੂੰ ਆਪਣਾ ਬੈਸਟ ਫਰੈਂਡ ਮੰਨਦਾ ਸੀ। ਕਈ ਵਾਰ ਮੈਂ ਮੈਡਮ ਕੋਲ ਇਹ ਗੱਲ ਸੁਣਨ ਲਈ ਤਰਸਦਾ ਸੀ ਕਿ ਉਹ ਮੈਨੂੰ ਪਿਆਰ ਕਰਦੀ ਆ। ਮੈਂ ਉਹਨੂੰ ਕਈ ਵਾਰ ਇਹ ਗੱਲ ਪੁੱਛਦਾ ਕਿ ਤੁਸੀਂ ਵੀ ਮੈਨੂੰ ਪਿਆਰ ਤਾਂ ਕਰਦੇ ਹੋ, ਤਾਂ ਉਹ ਹੱਸ ਲੈਂਦੀ। ਫਿਰ ਮੈਂ ਸੋਚਦਾ ਕਿ ਉਹ ਮੇਰੇ ਨਾਲ ਡੇਲੀ ਫੋਨ 'ਤੇ ਵੀ ਗੱਲ ਕਰਦੀ ਤੇ ਮੇਰੇ ਨਾਲ ਚੈਟ ਵੀ ਕਰਦੀ ਆ, ਪਿਆਰ ਕਰਦੀ ਫੇਰ ਹੀ ਕਰਦੀ ਹੋਊ, ਨਹੀਂ ਤਾਂ ਕੌਣ ਕਿਸੇ ਨਾਲ ਇਸ ਤਰ੍ਹਾਂ ਗੱਲ ਕਰਦਾ ਆ। ਪਰ ਮੈਂ ਇਹ ਗੱਲ 'ਤੇ ਹੈਰਾਨ ਸੀ ਕਿ ਉਹ ਮੇਰੀ ਗੱਲ ਸੁਣ ਕੇ ਹੱਸ ਕਿਉਂ ਪੈਂਦੀ ਆ, ਉਹ ਮੈਨੂੰ ਆਪਣੇ ਦਿਲ ਦੀ ਗੱਲ ਕਿਉਂ ਨਹੀਂ ਦੱਸਦੀ? ਪਤਾ ਨਹੀਂ ਉਹਦੇ ਦਿਲ ਵਿੱਚ ਕੀ ਸੀ। ਜੀਤਾ ਮੈਨੂੰ ਕਹਿੰਦਾ ਸੀ, ਹੋ ਸਕਦਾ ਉਹ ਤੇਰੇ ਨਾਲ ਟਾਈਮ ਪਾਸ ਕਰਦੀ ਹੋਵੇ, ਪਰ ਇਸ ਤਰ੍ਹਾਂ ਨਹੀਂ ਹੋ ਸਕਦਾ ਸੀ। ਕੋਈ ਵੀ ਕੁੜੀ ਕਿਸੇ ਦੇ ਨੇੜੇ ਇਸ ਤਰ੍ਹਾਂ ਨਹੀਂ ਆਉਂਦੀ। ਜੇ ਕੋਈ ਕਿਸੇ ਨੂੰ ਪਿਆਰ ਕਰਦਾ ਫੇਰ ਹੀ ਕਿਸੇ ਦੇ ਨੇੜੇ ਆਉਂਦਾ। ਇਸ ਤਰ੍ਹਾਂ ਮੈਂ ਆਪਣੇ ਦਿਲ ਵਿੱਚ ਇਹੀ ਗੱਲਾਂ ਇਕੱਲਾ ਕਰਦਾ ਰਹਿੰਦਾ ਸੀ। ਇੱਕ ਦਿਨ ਮੈਂ ਸੀਰੀਅਸ ਹੋ ਕੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੁਸੀਂ ਇਹ ਮੈਨੂੰ ਕਿਉਂ ਨਹੀਂ ਕਹਿੰਦੇ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ? ਉਹ ਕਹਿਣ ਲੱਗੀ, ਪਾਗਲ ਹੋ ਗਿਆ, ਵਾਰ-ਵਾਰ ਪਿਆਰ ਪਿਆਰ ਕਰਦਾ ਰਹਿੰਦਾ, ਜਦੋਂ ਮੈਂ ਤੈਨੂੰ ਇੱਕ ਵਾਰ ਕਹਿ ਦਿੱਤਾ ਕਿ ਕਰਦੀ ਹਾਂ। ਮੈਂ ਕਿਹਾ, ਤੂੰ ਆਪਣੇ ਮੂੰਹੋਂ ਇਹ ਗੱਲ ਕਦੇ ਵੀ ਨਹੀਂ ਕਹੀ। ਉਹ ਕਹਿਣ ਲੱਗੀ, ਫਿਰ ਜ਼ਰੂਰੀ ਤਾਂ ਨਹੀਂ ਇਹ ਗੱਲ ਵਾਰ-ਵਾਰ ਕਹੀ ਜਾਵੇ, ਜਦ ਫੋਨ 'ਤੇ ਗੱਲ ਕਰਦੀ ਹਾਂ ਤੇਰੇ ਨਾਲ ਡੇਲੀ, ਤੈਨੂੰ ਆਪਣੇ ਇੰਨਾ ਨਜ਼ਦੀਕ ਆਉਣ ਤਾਂ ਦਿੰਦੀ ਹਾਂ, ਤਾਂ ਇਹਦਾ ਮਤਲਬ ਇਹੀ ਆ ਕਿ ਮੈਂ ਤੈਨੂੰ ਪਿਆਰ ਕਰਦੀ ਸੀ, ਤਾਂ ਹੀ ਇਹ ਸਭ ਕੀਤਾ। ਮੈਂ ਕਿਹਾ, ਫਿਰ ਠੀਕ ਆ। ਫਿਰ ਮੇਰੇ ਮਨ ਨੂੰ ਥੋੜ੍ਹੀ ਤਸੱਲੀ ਹੋ ਗਈ। ਇੱਕ ਦਿਨ ਰਾਤ ਨੂੰ ਮੈਂ ਉਸ ਮੈਡਮ ਨਾਲ ਗੱਲ ਕਰ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਹੀ ਵਿਆਹ ਕਰਵਾਓਗੇ ਨਾ? ਮੈਂ ਤਾਂ ਤੁਹਾਨੂੰ ਬੜਾ ਸੀਰੀਅਸ ਲੈ ਚੁੱਕਿਆ, ਹੁਣ ਮੈਂ ਕਿਸੇ ਹੋਰ ਕੁੜੀ ਨਾਲ ਵਿਆਹ ਨਹੀਂ ਕਰਵਾ ਸਕਦਾ। ਉਹ ਹੱਸਣ ਲੱਗੀ। ਉਹ ਕਹਿਣ ਲੱਗੀ, ਤੇਰੀ ਤੇ ਮੇਰੀ ਉਮਰ ਵਿੱਚ ਬੜਾ ਫਰਕ ਆ। ਮੈਂ ਕਿਹਾ, ਜ਼ਿਆਦਾ ਤੋਂ ਜ਼ਿਆਦਾ ਪੰਜ ਸਾਲ ਦਾ ਫਰਕ ਹੋਊਗਾ, ਉਸ ਤੋਂ ਜ਼ਿਆਦਾ ਤਾਂ ਨਹੀਂ ਆ। ਵਿਆਹ ਵਾਲੀ ਗੱਲ ਤੇ ਉਹ ਮੇਰੇ ਨਾਲ ਹਮੇਸ਼ਾ ਇਸ ਤਰ੍ਹਾਂ ਹੀ ਕਰਦੀ ਸੀ, ਉਹ ਗੱਲ ਨੂੰ ਟਾਲ ਦਿੰਦੀ ਸੀ। ਹੁਣ ਅਸੀਂ ਦੋਵੇਂ ਜਾਣੇ ਬਾਹਰ ਵੀ ਮਿਲਣ ਲੱਗ ਪਏ ਸੀ। ਜਦੋਂ ਮੈਡਮ ਕਿਤੇ ਬਾਹਰ ਜਾਂਦੀ ਸੀ ਤਾਂ ਉਹ ਮੈਨੂੰ ਵੀ ਬੁਲਾ ਲੈਂਦੀ ਸੀ ਤੇ ਆਪਣੇ ਸਕੂਟਰੀ ਦੇ ਮਗਰ ਬਿਠਾ ਕੇ ਮੈਨੂੰ ਆਪਣੀ ਸਹੇਲੀ ਦੇ ਘਰ ਲੈ ਜਾਂਦੀ ਸੀ ਤੇ ਉੱਥੇ ਲਿਜਾ ਕੇ ਮੇਰੇ ਨਾਲ ਬਹੁਤ ਪਿਆਰ ਕਰਦੀ ਸੀ। ਮੈਂ ਇੱਕ ਚੀਜ਼ ਨੋਟ ਕੀਤੀ ਸੀ ਕਿ ਉਹਨੂੰ ਮੇਰੇ ਨਜ਼ਦੀਕ ਆਉਣ ਦਾ ਬੜਾ ਸ਼ੌਂਕ ਸੀ। ਉਹ ਇਸ ਗੱਲ ਤੋਂ ਬਿਲਕੁਲ ਵੀ ਸੰਗਦੀ ਨਹੀਂ ਸੀ, ਜਿਸ ਤਰ੍ਹਾਂ ਅੱਜ ਕੱਲ੍ਹ ਕੁੜੀਆਂ ਸੰਗਦੀਆਂ ਨੇ, ਉਹ ਬਿਲਕੁਲ ਵੀ ਸੰਗਣ ਵਾਲਿਆਂ ਵਿੱਚੋਂ ਨਹੀਂ ਸੀ। ਉਹ ਹਮੇਸ਼ਾ ਮੇਰੇ ਨਾਲ ਆਹ ਗੱਲਾਂ ਵਿੱਚ ਓਪਨ ਰਹਿੰਦੀ ਸੀ।
ਮੈਂ ਜਦ ਕਿ ਉਹਨੂੰ ਜ਼ਿਆਦਾ ਮਿਲਣ ਲਈ ਨਹੀਂ ਕਹਿੰਦਾ ਸੀ, ਪਰ ਉਹਨੂੰ ਆਪ ਨੂੰ ਖੁਦ ਨੂੰ ਬੜੀ ਮਿਲਣ ਦੀ ਖਿੱਚ ਰਹਿੰਦੀ ਸੀ। ਇਸ ਤਰ੍ਹਾਂ ਕਰਦੇ ਕਰਦੇ ਮੇਰੀਆਂ ਦੋਵੇਂ ਕਲਾਸਾਂ ਪੂਰੀਆਂ ਹੋ ਗਈਆਂ ਸੀ। ਮੇਰੇ ਪਲੱਸ ਵਨ ਤੇ ਪਲੱਸ ਟੂ ਵਿੱਚੋਂ ਬੜੇ ਵਧੀਆ ਨੰਬਰ ਆਏ ਸੀ, ਕਿਉਂਕਿ ਉਹਨੇ ਮੈਨੂੰ ਤਿਆਰੀ ਬੜੀ ਵਧੀਆ ਕਰਵਾਈ ਸੀ। ਉਹਨੇ ਮੈਨੂੰ ਇਹ ਗੱਲ ਪਹਿਲਾਂ ਕਹੀ ਸੀ ਕਿ ਜੇ ਤੇਰੇ ਨੰਬਰ ਘੱਟ ਗਏ ਤਾਂ ਮੈਂ ਤੈਨੂੰ ਕਦੇ ਵੀ ਨਹੀਂ ਬੁਲਾਉਣਾ। ਤੇਰੇ ਘਰ ਦੇ ਮੇਰੇ ਤੋਂ ਖੁਸ਼ ਹੋਣ, ਬਸ ਇਸ ਗੱਲ ਦਾ ਤੂੰ ਧਿਆਨ ਰੱਖਣਾ। ਮੈਂ ਉਹਦੀ ਹਰ ਗੱਲ ਮੰਨਦਾ ਸੀ। ਮੈਂ ਜਿਸ ਗੱਲ ਵਿੱਚ ਉਹ ਖੁਸ਼ ਹੁੰਦੀ ਸੀ, ਉਸ ਗੱਲ ਵੱਲ ਤਾਂ ਖੂਬ ਧਿਆਨ ਦਿੰਦਾ ਸੀ। ਮੇਰੀਆਂ ਬਾਰਾਂ ਕਲਾਸਾਂ ਪੂਰੀਆਂ ਹੋਣ ਤੋਂ ਬਾਅਦ ਮੇਰੇ ਘਰਦਿਆਂ ਨੇ ਇਹੀ ਸਲਾਹ ਬਣਾਈ ਸੀ ਕਿ ਮੈਨੂੰ ਆਇਲਸ ਕਰਵਾਇਆ ਜਾਵੇ। ਮੈਂ ਉਸ ਮੈਡਮ ਨਾਲ ਸਲਾਹ ਕਰਨ ਲੱਗਾ ਜੋ ਮੇਰੀ ਗਰਲਫਰੈਂਡ ਸੀ ਕਿ ਮੈਨੂੰ ਹੁਣ ਕੀ ਕਰਨਾ ਚਾਹੀਦਾ। ਉਹ ਕਹਿਣ ਲੱਗੀ ਕਿ ਜੋ ਤੇਰਾ ਮਨ ਕਰਦਾ ਤੂੰ ਕਰ ਲੈ, ਇਹਦੇ ਵਿੱਚ ਮੈਂ ਕੀ ਕਹਿ ਸਕਦੀ ਹਾਂ। ਮੈਂ ਕਿਹਾ ਲੈ ਇਹਦੇ ਵਿੱਚ ਕਿਹੜੀ ਗੱਲ ਆ, ਹੁਣ ਆਪਾਂ ਦੋਵਾਂ ਨੇ ਅੱਗੇ ਜਾ ਕੇ ਵਿਆਹ ਕਰਵਾਉਣਾ ਆ ਤਾਂ ਤੇਰੀ ਸਲਾਹ ਤਾਂ ਲਊਂਗਾ ਹੀ। ਉਹ ਕਹਿਣ ਲੱਗੀ ਤੂੰ ਜ਼ਿਆਦਾ ਫੀਲਿੰਗਾਂ ਨਾ ਲਿਆ ਕਰ, ਕੀ ਪਤਾ ਵਿਆਹ ਦਾ ਵਿਆਹ ਕਿਹਦੇ ਨਾਲ ਹੋਣਾ। ਮੈਂ ਕਿਹਾ ਇਹ ਕੀ ਗੱਲ ਹੋਈ, ਕਿਹਦਾ ਕਿਹਦੇ ਨਾਲ, ਹੁਣ ਜੇ ਤੂੰ ਚਾਹੇਂਗੀ ਤਾਂ ਫੇਰ ਹੀ ਆਪਣਾ ਵਿਆਹ ਹੋਊਗਾ, ਜੇ ਤੂੰ ਹੀ ਨਾ ਕਰੀ ਜਾਂਦੀ ਆ ਫਿਰ ਕੀ ਵਿਆਹ ਹੋਣਾ ਆ। ਉਹ ਮੈਨੂੰ ਕਹਿਣ ਲੱਗੀ ਵੇਖ ਆਪਣੀ ਉਮਰ ਵਿੱਚ ਬੜਾ ਫਰਕ ਆ, ਆਪਣਾ ਵਿਆਹ ਹੋਊਗਾ ਇਸ ਗੱਲ ਦੀ ਮੈਂ ਕੋਈ ਗਰੰਟੀ ਨਹੀਂ ਲੈਂਦੀ, ਕਿਉਂਕਿ ਮੈਨੂੰ ਪਤਾ ਜਦੋਂ ਤੁਹਾਡੇ ਘਰ ਇਹ ਗੱਲ ਦਾ ਪਤਾ ਲੱਗਾ ਕਿ ਤੇਰਾ ਮੇਰੇ ਨਾਲ ਕੋਈ ਰਿਲੇਸ਼ਨ ਆ ਤਾਂ ਇਸ ਗੱਲ ਦਾ ਬੜਾ ਰੌਲਾ ਪੈਣਾ ਤੇ ਮੇਰੀ ਵੀ ਬੜੀ ਬਦਨਾਮੀ ਹੋ ਜਾਣੀ ਆ, ਇਸ ਕਰਕੇ ਤੂੰ ਇਸ ਗੱਲ ਨੂੰ ਘਰ ਦੇ ਵਿੱਚ ਹੀ ਰਹਿਣ ਦੇ। ਉਦੋਂ ਉਸ ਟਾਈਮ ਤਾਂ ਮੈਂ ਇਸ ਗੱਲ ਨੂੰ ਜ਼ਿਆਦਾ ਸੀਰੀਅਸ ਨਾ ਲਿਆ, ਮੈਨੂੰ ਲੱਗ ਰਿਹਾ ਸੀ ਕਿ ਸਾਰੀਆਂ ਕੁੜੀਆਂ ਵਾਂਗ ਉਹ ਵੀ ਡਰਦੀ ਹੋਊਗੀ, ਪਰ ਉਸ ਦਿਨ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਉਹ ਮੇਰੇ ਨਾਲ ਵਿਆਹ ਕਿਉਂ ਨਹੀਂ ਕਰਵਾਉਣਾ ਚਾਹੁੰਦੀ ਸੀ। ਜਦੋਂ ਮੈਨੂੰ ਜੀਤੇ ਨੇ ਦੱਸਿਆ ਕਿ ਤੈਨੂੰ ਪਤਾ ਹੈ ਤੇਰੀ ਗਰਲਫਰੈਂਡ ਮਤਲਬ ਮੈਡਮ ਦੀ ਅੰਗੇਜਮੈਂਟ ਅਮਰੀਕਾ ਵਾਲੇ ਮੁੰਡੇ ਨਾਲ ਹੋਈ ਆ ਤੇ ਉਹਦਾ ਹੁਣ ਥੋੜ੍ਹੇ ਦਿਨਾਂ ਤੱਕ ਵਿਆਹ ਰੱਖਿਆ ਹੋਇਆ ਆ। ਮੈਂ ਕਿਹਾ ਅੱਛਾ, ਤੈਨੂੰ ਕਿਹਨੇ ਦੱਸਿਆ? ਜੀਤਾ ਕਹਿਣ ਲੱਗਿਆ ਕਿ ਮੈਨੂੰ ਕਿਸੇ ਪੱਕੇ ਬੰਦੇ ਨੇ ਦੱਸਿਆ ਆ, ਇਹਦੀ ਅੰਗੇਜਮੈਂਟ ਹੋਈ ਨੂੰ ਪੂਰਾ ਇੱਕ ਸਾਲ ਹੋ ਗਿਆ ਸੀ ਤੇ ਹੁਣ ਉਹਨਾਂ ਦਾ ਵਿਆਹ ਆ। ਮੈਂ ਜਦੋਂ ਆਪਣੀ ਗਰਲਫਰੈਂਡ ਨੂੰ ਫੋਨ ਲਾਇਆ ਤੇ ਉਹਦੇ ਕੋਲੋਂ ਇਹ ਗੱਲ ਪੁੱਛੀ ਤਾਂ ਉਹ ਕਹਿਣ ਲੱਗੀ ਹਾਂ ਇਹ ਗੱਲ ਬਿਲਕੁਲ ਸੱਚ ਆ। ਮੈਂ ਉਹਦੇ ਤੇ ਗੁੱਸਾ ਕਰਨ ਲੱਗਾ ਤੇ ਉਹਦੇ ਨਾਲ ਬੜਾ ਰੌਲਾ ਪਾਉਣ ਲੱਗਾ ਕਿ ਇਹ ਨਹੀਂ ਹੋ ਸਕਦਾ, ਕਿਉਂਕਿ ਮੈਂ ਤਾਂ ਉਹਨੂੰ ਸੀਰੀਅਸ ਵਾਲਾ ਪਿਆਰ ਕਰ ਬੈਠਾ ਸੀ, ਮੈਂ ਤਾਂ ਉਹਦੇ ਨਾਲ ਸੁਪਨੇ ਸਜਾਈ ਬੈਠਾ ਸੀ, ਪਰ ਉਹ ਮੈਨੂੰ ਇੱਕ ਮਿੰਟ ਵਿੱਚ ਹੀ ਆਪਣੀ ਜ਼ਿੰਦਗੀ ਵਿੱਚੋਂ ਕੱਢ ਗਈ। ਉਹ ਕਹਿਣ ਲੱਗੀ ਪਾਗਲ ਨਾ ਬਣ, ਆਪਣੀ ਤੇ ਮੇਰੀ ਉਮਰ ਵਿੱਚ ਫਰਕ ਵੇਖ ਕਿੰਨਾ ਆ। ਮੈਂ ਕਿਹਾ ਹਰ ਵਾਰ ਤੂੰ ਇਹ ਕਹਿ ਦਿੰਨੀ ਆ। ਮੈਂ ਉਹਨੂੰ ਕਿਹਾ ਕਿ ਤੂੰ ਜੋ ਮਰਜ਼ੀ ਮੇਰੇ ਬਾਰੇ ਸੋਚ, ਪਰ ਮੈਂ ਤੈਨੂੰ ਬਹੁਤ ਪਿਆਰ ਕਰਨ ਲੱਗ ਗਿਆ ਤੇ ਮੈਂ ਹੁਣ ਤੇਰੇ ਨਾਲ ਹੀ ਰਹਿਣਾ, ਤੈਨੂੰ ਇਸ ਵਿਆਹ ਲਈ ਨਾ ਕਰਨੀ ਪਊਗੀ ਤੇ ਮੇਰੇ ਨਾਲ ਵਿਆਹ ਕਰਵਾਉਣਾ ਪਊਗਾ। ਉਹ ਕਹਿਣ ਲੱਗੀ ਕਦੇ ਵੀ ਨਹੀਂ ਹੋ ਸਕਦਾ, ਇਸ ਤੋਂ ਚੰਗਾ ਇਹ ਆ ਕਿ ਤੂੰ ਸਭ ਕੁਝ ਭੁੱਲ ਜਾ ਜੋ ਕੁਝ ਆਪਣੇ ਵਿੱਚ ਹੋਇਆ। ਮੈਂ ਉਹਨੂੰ ਕਿਹਾ ਕਿ ਹੁਣ ਤਾਂ ਤੂੰ ਉਮਰ ਵਾਲੀ ਗੱਲ ਲੈ ਕੇ ਬੈਠ ਜਾਂਦੀ, ਜਿਸ ਦਿਨ ਤੂੰ ਮੇਰੇ ਨਾਲ ਆਹ ਸਭ ਕੀਤਾ ਸੀ ਉਸ ਦਿਨ ਤੈਨੂੰ ਨਹੀਂ ਪਤਾ ਸੀ ਕਿ ਇਹ ਸਭ ਗਲਤ ਹੈ, ਆਪਣੀ ਉਮਰ ਨਹੀਂ ਮਿਲਦੀ। ਉਹ ਕਹਿਣ ਲੱਗੀ ਤੇਰੇ ਵਰਗੇ ਬਥੇਰੇ ਮੇਰੇ ਮਗਰ ਫਿਰਦੇ ਨੇ, ਉਹ ਤਾਂ ਤੈਨੂੰ ਪਤਾ ਨਹੀਂ ਮੈਂ ਕਿਵੇਂ ਆਫਰ ਕਰ ਦਿੱਤਾ, ਬਸ ਜੋ ਹੋਣਾ ਸੀ ਉਹ ਹੋ ਗਿਆ।
ਹੁਣ ਤਾਂ ਭੁੱਲ ਜਾ ਤੇ ਅੱਗੇ ਵਾਸਤੇ ਇਹ ਗੱਲ ਕਿਸੇ ਕੋਲ ਨਾ ਕਰੀਂ ਤੇ ਨਾ ਹੀ ਇਸ ਤੋਂ ਬਾਅਦ ਮੇਰੇ ਨਾਲ ਕੋਈ ਗੱਲਬਾਤ ਕਰੀਂ, ਕਿਉਂਕਿ ਮੈਂ ਵਿਆਹ ਕਰਵਾਉਣ ਲੱਗੀ ਆਂ, ਸਮਝ ਲੱਗੀ? ਇੰਨੀ ਗੱਲ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਨਾਲ ਹੀ ਉਹਨੇ ਮੇਰਾ ਨੰਬਰ ਬਲੌਕ ਲਿਸਟ 'ਚ ਪਾ ਦਿੱਤਾ। ਮੈਨੂੰ ਉਹਦੇ 'ਤੇ ਬੜਾ ਗੁੱਸਾ ਵੀ ਆ ਰਿਹਾ ਸੀ, ਪਰ ਹੁਣ ਮੈਂ ਕੀ ਕਰ ਸਕਦਾ ਸੀ, ਕਿਉਂਕਿ ਜੇ ਇਹ ਗੱਲ ਮੈਂ ਆਪਣੇ ਘਰ ਦੱਸਦਾ ਸੀ ਤਾਂ ਵੀ ਮੈਂ ਫਸਦਾ ਸੀ। ਘਰਦਿਆਂ ਨੇ ਕਹਿਣਾ ਸੀ ਤੈਨੂੰ ਸ਼ਰਮ ਨਹੀਂ ਆਈ ਇਸ ਤਰ੍ਹਾਂ ਕਰਦੇ ਹੋਏ, ਕਿਉਂਕਿ ਮੇਰਾ ਤਾਂ ਉਹੀ ਸਾਥ ਨਹੀਂ ਦੇ ਰਹੀ ਸੀ ਤੇ ਹੁਣ ਮੇਰੇ ਕੋਲ ਕੋਈ ਚਾਰਾ ਵੀ ਨਹੀਂ ਸੀ। ਮੈਂ ਆਪਣੇ ਦੋਸਤ ਜੀਤੇ ਕੋਲ ਬਹਿ ਕੇ ਬੜਾ ਰੋਇਆ, ਕਿਉਂਕਿ ਮੈਂ ਉਹਨੂੰ ਆਪਣੇ ਦਿਲ 'ਤੇ ਲਾ ਬੈਠਾ ਸੀ। ਜੀਤੇ ਨੇ ਮੈਨੂੰ ਸਮਝਾਇਆ ਕਿ ਦੇਖ ਬਾਈ, ਉਹਨੇ ਸਿਰਫ ਤੇਰਾ ਕਿ ਦੇਖ ਬਾਈ ਉਹਨੇ ਸਿਰਫ ਤੇਰੀ ਵਰਤੋਂ ਆਪਣੀ ਭੁੱਖ ਮਿਟਾਉਣ ਲਈ ਕੀਤੀ ਸੀ। ਇਸ ਗੱਲ ਦੀ ਮੈਂ ਗਰੰਟੀ ਲੈ ਸਕਦਾ, ਕਿਉਂਕਿ ਇੰਨੀ ਜਲਦੀ ਕੋਈ ਕਿਸੇ ਦੇ ਨਜ਼ਦੀਕ ਨਹੀਂ ਆਉਂਦਾ। ਜੇ ਉਹ ਤੈਨੂੰ ਪਸੰਦ ਕਰਦੀ ਹੁੰਦੀ ਤਾਂ ਪਹਿਲਾਂ ਉਹ ਤੇਰੇ ਨਾਲ ਗੱਲਬਾਤ ਕਰਦੀ, ਪਰ ਉਹਨੇ ਤੈਨੂੰ ਸਿੱਧਾ ਹੀ ਆਪਣੇ ਨਜ਼ਦੀਕ ਆਉਣ ਦੇ ਦਿੱਤਾ, ਕਿਉਂਕਿ ਉਹਨੂੰ ਆਪ ਨੂੰ ਤੇਰੀ ਭੁੱਖ ਸੀ ਤੇ ਆਪਣੀ ਇਸ ਭੁੱਖ ਨੂੰ ਪੂਰਾ ਕਰਨ ਲਈ ਉਹਨੇ ਤੇਰਾ ਇਸਤੇਮਾਲ ਕੀਤਾ ਆ। ਹੁਣ ਤਾਂ ਮੈਨੂੰ ਵੀ ਇਹੀ ਲੱਗ ਰਿਹਾ ਸੀ ਕਿ ਉਹਨੇ ਆਪਣੀ ਭੁੱਖ ਮਿਟਾਉਣ ਲਈ ਮੇਰਾ ਇਸਤੇਮਾਲ ਕਰ ਲਿਆ, ਕਿਉਂਕਿ ਮੈਂ ਉਹਦੇ ਵੱਲ ਵੇਖਦਾ ਰਹਿੰਦਾ ਸੀ। ਜੇ ਮੇਰੀ ਜਗ੍ਹਾ ਕੋਈ ਹੋਰ ਵੀ ਹੁੰਦਾ ਤਾਂ ਉਹਦੇ ਨਾਲ ਵੀ ਸ਼ਾਇਦ ਉਹਨੇ ਇਸ ਤਰ੍ਹਾਂ ਹੀ ਕਰਨਾ ਸੀ। ਉਹਦੀ ਸੋਹਣੀ ਸ਼ਕਲ ਜ਼ਰੂਰ ਸੀ, ਪਰ ਉਹ ਦਿਲ ਦੀ ਬੜੀ ਕਾਲੀ ਸੀ। ਮੈਨੂੰ ਵੀ ਸੋਚਣਾ ਚਾਹੀਦਾ ਸੀ ਕਿ ਮੈਂ ਉਹਦੇ ਜਾਲ ਵਿੱਚ ਫਸ ਰਿਹਾ, ਪਰ ਮੈਂ ਉਸ ਟਾਈਮ ਉਹਨੂੰ ਪਿਆਰ ਸਮਝਣ ਲੱਗ ਪਿਆ। ਪਰ ਉਸ ਟਾਈਮ ਉਹ ਪਿਆਰ ਨਹੀਂ ਸੀ, ਉਹ ਤਾਂ ਇੱਕ ਟਾਈਮ ਪਾਸ ਕਰਨ ਦਾ ਜ਼ਰੀਆ ਸੀ, ਜਾਂ ਫਿਰ ਉਹਨੇ ਆਪਣੀ ਜ਼ਰੂਰਤ ਪੂਰੀ ਕਰਨ ਦਾ ਜ਼ਰੀਆ ਮੈਨੂੰ ਬਣਾ ਲਿਆ ਸੀ। ਪਰ ਮੈਨੂੰ ਪਤਾ ਮੈਂ ਇਸ ਚੀਜ਼ ਵਿੱਚੋਂ ਕਿੰਨਾ ਔਖਾ ਨਿਕਲਿਆ, ਕਿਉਂਕਿ ਮੈਨੂੰ ਉਹਦੇ ਨਾਲ ਸੱਚਾ ਪਿਆਰ ਹੋ ਗਿਆ ਸੀ ਤੇ ਮੈਂ ਉਹਦੇ ਨਾਲ ਹੀ ਸੁਪਨੇ ਸਜਾਈ ਬੈਠਾ ਸੀ। ਮੈਂ ਬੜਾ ਔਖਾ ਆਪਣੇ ਆਪ ਨੂੰ ਸੰਭਾਲਿਆ। ਮੈਨੂੰ ਇਹ ਮੱਤ ਆ ਗਈ ਆ ਕਿ ਇਸ ਉਮਰ ਵਿੱਚ ਮੈਂ ਇਹ ਗਲਤੀ ਕਰ ਬੈਠਾ ਸੀ, ਜਦ ਕਿ ਮੈਨੂੰ ਉਦੋਂ ਇੰਨੀ ਸਮਝ ਨਹੀਂ ਸੀ। ਮੈਂ ਉਹਦੀ ਸੋਹਣੀ ਸ਼ਕਲ ਵੇਖ ਕੇ ਉਹਦੇ 'ਤੇ ਡੁੱਲ ਗਿਆ ਤੇ ਉਹਦਾ ਥੋੜ੍ਹਾ ਜਿਹਾ ਪਿਆਰ ਨਾਲ ਬੁਲਾਉਣਾ ਹੀ ਮੈਨੂੰ ਪਿਆਰ ਲੱਗਣ ਲੱਗ ਗਿਆ, ਪਰ ਅਸਲ ਵਿੱਚ ਉਹਨੇ ਮੇਰਾ ਇਸਤੇਮਾਲ ਕੀਤਾ ਸੀ। ਉਸ ਦਿਨ ਤੋਂ ਬਾਅਦ ਉਹਨੇ ਕਦੇ ਵੀ ਮੇਰੇ ਨਾਲ ਮੁੜ ਕੇ ਗੱਲ ਨਹੀਂ ਕੀਤੀ ਸੀ ਤੇ ਹੁਣ ਹੌਲੀ-ਹੌਲੀ ਮੈਂ ਵੀ ਉਹਨੂੰ ਭੁੱਲ ਚੁੱਕਿਆ ਆ। ਪਰ ਫਿਰ ਵੀ ਕਦੇ-ਕਦੇ ਇਹ ਚੀਜ਼ਾਂ ਜ਼ਿੰਦਗੀ ਵਿੱਚ ਯਾਦ ਆਉਂਦੀਆਂ ਰਹਿੰਦੀਆਂ ਨੇ। ਹੁਣ ਇਹ ਚੀਜ਼ ਮੈਨੂੰ ਵੀ ਮਹਿਸੂਸ ਹੋ ਰਹੀ ਆ ਕਿ ਸਾਡੀ ਉਮਰ ਵਿੱਚ ਬੜਾ ਫਰਕ ਸੀ, ਇਹ ਸਭ ਨਹੀਂ ਹੋ ਸਕਦਾ ਸੀ, ਸਾਡਾ ਵਿਆਹ ਕਦੇ ਵੀ ਨਹੀਂ ਹੋ ਸਕਦਾ ਸੀ, ਪਰ ਫਿਰ ਵੀ ਉਹ ਤਾਂ ਵੱਡੀ ਸੀ, ਉਹਨੂੰ ਤਾਂ ਸਮਝਣਾ ਚਾਹੀਦਾ ਸੀ। ਉਹਨੇ ਮੇਰੇ ਨਾਲ ਇਹ ਸਭ ਕੀ ਕੀਤਾ? ਮੈਨੂੰ ਇੱਕ ਟਾਈਮ ਇਹ ਲੱਗਦਾ ਸੀ ਕਿ ਉਹਨੇ ਮੇਰੇ ਜਜ਼ਬਾਤਾਂ ਨਾਲ ਖਿਲਵਾੜ ਕੀਤਾ ਸੀ, ਕਿਉਂਕਿ ਮੈਂ ਉਹਦੇ ਲਈ ਉਸ ਟਾਈਮ ਇੰਨਾ ਕੁ ਸੀਰੀਅਸ ਹੋ ਗਿਆ ਸੀ। ਜੇ ਉਸ ਟਾਈਮ ਮੈਂ ਆਪਣੇ ਆਪ ਨੂੰ ਕੁਝ ਕਰ ਲੈਂਦਾ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਣਾ ਸੀ? ਕਿਉਂਕਿ ਉਹਨੇ ਤਾਂ ਬਸ ਇਹ ਕਹਿ ਕੇ ਮੇਰੇ ਤੋਂ ਆਪਣਾ ਪਿੱਛਾ ਛੁਡਾ ਲਿਆ ਕਿ ਮੇਰਾ ਵਿਆਹ ਆ, ਮੈਨੂੰ ਉਸ ਤੋਂ ਬਾਅਦ ਕਾਲ ਨਾ ਕਰੀਂ, ਤੇ ਆਪਣੀ ਉਮਰ ਵਿੱਚ ਬੜਾ ਫਰਕ ਆ, ਪਰ ਮੈਂ ਉਸ ਚੀਜ਼ ਨੂੰ ਬੜਾ ਆਪਣੇ ਦਿਲ 'ਤੇ ਲਾਈ ਬੈਠਾ ਸੀ। ਜੀਤੇ ਨੇ ਮੈਨੂੰ ਬੜਾ ਸਮਝਾਇਆ ਸੀ ਤੇ ਉਹਨੇ ਇਸ ਚੀਜ਼ ਵਿੱਚੋਂ ਨਿਕਲਣ ਵਿੱਚ ਮੇਰਾ ਬੜਾ ਸਾਥ ਦਿੱਤਾ ਸੀ। ਸ਼ਾਇਦ ਇਸ ਕਰਕੇ ਮੈਂ ਆਪਣੇ ਆਪ ਨੂੰ ਸੰਭਾਲ ਲਿਆ, ਨਹੀਂ ਤਾਂ ਅੱਜ ਪਤਾ ਨਹੀਂ ਮੈਂ ਕਿੱਥੇ ਹੋਣਾ ਸੀ। ਇੱਕ ਗੱਲ ਦੀ ਸਮਝ ਆ ਗਈ ਕਿ ਇਸ ਉਮਰ ਵਿੱਚ ਕੀਤੀਆਂ ਗਈਆਂ ਗਲਤੀਆਂ ਦਾ ਪਛਤਾਵਾ ਬਾਅਦ ਵਿੱਚ ਹੁੰਦਾ ਆ, ਕਿਉਂਕਿ ਪਿਆਰ ਕਰਨ ਦੀ ਵੀ ਕੋਈ ਉਮਰ ਹੁੰਦੀ ਆ ਤੇ ਪਿਆਰ ਅਣਜਾਣ ਉਮਰ ਵਿੱਚ ਨਹੀਂ ਕੀਤਾ ਜਾ ਸਕਦਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।